ਦੇ ਪੰਜਾਬ ਦੀ ਪਹਿਲੇ ਨੰਬਰਾਂ 'ਚ ਗਿਣੀ ਜਾਂਦੀ ਨਗਰ ਕੌਂਸਲ। ਇੰਨੇ ਵਧੀਆ ਪ੍ਰਬੰਧ, ਪਲਾਸਟਿਕ ਫ੍ਰੀ ਜ਼ੋਨ ਹੈ, ਕਹਿੰਦੇ ਪਲਾਸਟਿਕ ਦੀ ਵਰਤੋਂ ਨਾ ਕਰੋ। ਐਡਾ ਆਰਾ ਜਿਹੜਾ ਲੱਗਿਆ ਕਾਲਾ, ਇਹਦੇ ਮਗਰ ਖਜ਼ਾਨਾ ਪਿਆ ਤੇ ਨਗਰ ਕੌਂਸਲ ਦੇ ਅੰਦਰ। ਵਾਹ ਜੀ ਵਾਹ, ਕਿਉਂ ਜੀ, ਆਹ ਪਲਾਸਟਿਕ ਫ੍ਰੀ ਜ਼ੋਨ ਹੈ। ਵਾਹ ਜੀ ਵਾਹ, ਅਸ਼ਕੇ ਅਸ਼ਕੇ ਦੇਖੋ, ਆਹ ਸੱਟਣ ਨੂੰ ਕੋਈ ਜਗ੍ਹਾ ਨਹੀਂ ਖਰੀਦੀ ਤਾਂ ਕੂੜਾ ਲਿਆ ਕੇ ਸਾਰਾ ਨਗਰ ਕੌਂਸਲ ਦੇ ਅੰਦਰ ਸੱਟ ਲਿਆ ਇਹਨਾਂ ਨੇ। ਪਾਸੇ ਰਹਾਇਸ਼ੀ ਕੋਠੀ ਆ ਵੀ ਭਾਈ ਇੱਥੇ ਅਫਸਰ ਸਾਹਿਬਾਨ ਰਾਤ ਨੂੰ ਠਹਿਰ ਸਕਦੇ ਨੇ। ਲਓ ਜੀ, ਇੱਕ ਕੁੱਤਾ ਜੀ ਆ ਗਏ ਆ ਨਗਰ ਕੌਂਸਲ। ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬੀਓ, ਤੁਸੀਂ ਦੇਖ ਹੀ ਲਿਆ ਹੋਣਾ, ਨਗਰ ਕੌਂਸਲ ਦਫ਼ਤਰ ਹੈ ਜਗਰਾਉਂ। ਸੋ ਕਾਗਜ਼ਾਂ 'ਚ ਬਹੁਤ ਉੱਪਰ ਇਹ ਨਗਰ ਕੌਂਸਲ ਦਾ ਨਾਮ ਆਉਂਦਾ ਹੈ। ਨਗਰ ਕੌਂਸਲ ਦੇ ਵਿੱਚ ਜਿਹੜੇ ਕਰਮਚਾਰੀ ਕੰਮ ਕਰਦੇ ਨੇ ਜਿੰਨੇ ਵੀ ਦਫ਼ਤਰਾਂ ਦੇ ਵਿੱਚ ਅਤੇ ਜਿਹੜੇ ਇੱਥੇ ਰਹਿੰਦੇ ਨੇ, ਉਹ ਬਹੁਤ ਜ਼ਿਆਦਾ ਔਖੇ ਨੇ। ਆਓ ਪੂਰੀ ਗੱਲ ਅੰਦਰ ਚੱਲ ਕੇ ਦਿਖਾਉਣਾ ਤੁਹਾਨੂੰ, ਆਓ ਚੱਲੀਏ। ਲਓ ਜੀ ਪੰਜਾਬੀਓ, ਕੀਤੇ ਵਾਅਦੇ ਅਨੁਸਾਰ ਹੈ ਨਾ ਆਪਾਂ ਅੰਦਰ ਆ ਗਿਆ ਨਗਰ ਕੌਂਸਲ ਦੇ। ਪੰਜਾਬ ਦੀ ਪਹਿਲੇ ਨੰਬਰਾਂ 'ਚ ਗਿਣੀ ਜਾਂਦੀ ਨਗਰ ਕੌਂਸਲ, ਇੰਨੇ ਵਧੀਆ ਪ੍ਰਬੰਧ। ਪਹਿਲਾਂ ਇੱਧਰ ਦਿਖਾ ਦੇ, ਅਫਸਰਾਂ ਦੀ ਗੱਡੀ ਖੜੀ ਹੈ ਈਓ ਸਾਹਿਬ ਦੀ, ਹਨਾ। ਸੋ ਗੱਡੀ ਆ, ਇਸ ਪਾਸੇ ਉਹਨਾਂ ਦਾ ਦਫ਼ਤਰ ਆ, ਸਾਰਾ ਦਫ਼ਤਰ ਹੈ। ਹਾਂ, ਗੋਲ ਘੁੰਮ ਕੇ ਦਿਖਾ ਦੇ, ਕਿਆ ਖੂਬਸੂਰਤ ਨਜ਼ਾਰਾ ਬਣਾਇਆ ਪਿਆ। ਇਧਰਲੇ ਪਾਸੇ, ਦੂਜੇ ਪਾਸੇ ਜਿੱਧਰ ਹੁਣ ਕੈਮਰਾ ਹੈ, ਇੱਧਰ ਸਾਰੇ ਦਫ਼ਤਰ ਆ ਗਏ ਤੇ ਇਸ ਪਾਸੇ ਲਿਖਿਆ ਦੇਖੋ ਵੀ ਪਲਾਸਟਿਕ ਫ੍ਰੀ ਜ਼ੋਨ ਹੈ, ਕਹਿੰਦੇ ਪਲਾਸਟਿਕ ਦੀ ਵਰਤੋਂ ਨਾ ਕਰੋ। ਐਡਾ ਆ ਵੀ ਲੱਗਿਆ ਟੈਗ। ਇਸ ਪਾਸੇ ਆ ਇਹਨਾਂ ਦੇ ਜੇਸੀਬੀ ਵਗੈਰਾ, ਟੈਂਕਰ ਵਗੈਰਾ ਛੋਟੇ ਹਾਥੀ ਖੜੇ ਨੇ। ਆਜੋ, ਖਜ਼ਾਨਾ ਜਿਹੜਾ ਲੱਭਿਆ ਨਗਰ ਕੌਂਸਲ ਜਗਰਾਉਂ ਦੇ ਵਿੱਚ, ਇਹਦੇ ਨਾਲ ਪੂਰੇ ਪੰਜਾਬ ਦੀ ਸਰਕਾਰ ਨੂੰ ਬਹੁਤ ਬੈਨੀਫਿਟ ਹੋਣ ਵਾਲਾ ਹੈ। ਅੱਜ ਆਪਾਂ ਤੁਹਾਨੂੰ, ਕਿਉਂਕਿ ਖਜ਼ਾਨਾ ਲੱਭ ਚੁੱਕਿਆ, ਮੈਂ ਕਿਹਾ ਚਲੋ ਤੁਹਾਡੀ ਖਜ਼ਾਨੇ ਤੇ ਨਜ਼ਰ ਮਰਵਾ ਦਈਏ, ਨਗਰ ਕੌਂਸਲ ਨੂੰ ਤੁਸੀਂ ਵੀ ਸ਼ਾਬਾਸ਼ੀ ਦੇ ਦਿਓ ਵੀ ਹਾਂ ਭਾਈ ਨਗਰ ਕੌਂਸਲ ਜਗਰਾਉਂ ਪਹਿਲੇ ਨੰਬਰਾਂ 'ਚ ਕਿਵੇਂ ਹੈ, ਉਹ ਦਿਖਾਉਣਾ। ਅਫਸਰਾਂ ਦੀਆਂ ਗੱਡੀਆਂ ਤੁਸੀਂ ਖੜੇ ਦੇਖ ਲਈਆਂ, ਬਾਹਰ ਆ ਜਿਹੜਾ ਲੱਗਿਆ ਕਾਲਾ, ਇਹਦੇ ਮਗਰ ਖਜ਼ਾਨਾ ਪਿਆ। ਤੇ ਜਿਹੜੇ ਇਸ ਪਾਸੇ ਮੰਨ ਲਓ ਆ ਘਰ ਨੇ, ਇੱਥੇ ਤੱਕ ਇਹਦੀ ਹਦੂਦ ਹੈ, ਇਸ ਪਾਸੇ ਗਲੀ ਆ ਜਾਂਦੀ ਹੈ ਤੇ ਇਸ ਪਾਸੇ ਰਹਾਇਸ਼ੀ ਇਲਾਕਾ ਆ ਜਾਂਦਾ ਹੈ ਸਾਰਾ। ਤੇ ਰਹਾਇਸ਼ੀ ਇਲਾਕੇ ਦੇ ਲੋਕ, ਇੰਨੀ ਵਾਰੀ ਉਹਨਾਂ ਦਾ ਫੋਨ ਆਇਆ, ਮੈਂ ਜਗਰਾਉਂ ਹੀ ਨਹੀਂ ਸੀਗਾ, ਮਗਰ ਕਿਸ਼ਨ ਹਸਪੀਟਲ ਵੀ ਹੈ। ਡਾਕਟਰ ਸਾਹਿਬ ਕਹਿੰਦੇ ਯਾਰ ਅਸੀਂ ਬਹੁਤ ਔਖੇ ਆ। ਤੇ ਕੀ ਖਜ਼ਾਨਾ ਹੈ ਦੇਖੋ ਨਗਰ ਕੌਂਸਲ ਦੇ ਅੰਦਰ। ਵਾਹ ਜੀ ਵਾਹ, ਕਿਉਂ ਜੀ, ਆਹ ਪਲਾਸਟਿਕ ਫ੍ਰੀ ਜ਼ੋਨ ਹੈ ਜਿਵੇਂ ਇਹ ਕਹਿੰਦੇ ਨੇ ਭਾਈ, ਹਨਾ। ਇਹ ਵੀਡੀਓ ਹੁਣ ਪੰਜਾਬ ਸਰਕਾਰ ਤੱਕ ਤੁਸੀਂ ਪੁੱਜਦੀ ਕਰਨੀ ਆ। ਲਓ ਜੀ, ਪਲਾਸਟਿਕ ਫ੍ਰੀ ਜ਼ੋਨ, ਵਾਹ ਜੀ ਵਾਹ, ਅਸ਼ਕੇ ਅਸ਼ਕੇ ਦੇਖੋ, ਆਹ ਪਲਾਸਟਿਕ ਫ੍ਰੀ ਜ਼ੋਨ ਨਗਰ ਕੌਂਸਲ ਦੇ ਅੰਦਰ ਦੀ ਗੱਲ ਕਰ ਰਿਹਾ। ਹੁਣ ਹੋ ਸਕਦਾ ਮੇਰੇ ਸ਼ਬਦਾਂ 'ਚ ਥੋੜੀ ਹੇਰ-ਫੇਰ ਹੋਵੇ ਕਿਉਂਕਿ ਬਹੁਤ ਜ਼ਿਆਦਾ ਮੁਸ਼ਕ ਮਾਰ ਰਿਹਾ। ਲਓ ਜੀ ਦੇਖੋ ਹਾਲ, ਵਾਹ ਜੀ ਵਾਹ। ਕੂੜਾ ਸੱਟਣ ਨੂੰ ਕੋਈ ਜਗ੍ਹਾ ਨਹੀਂ ਖਰੀਦੀ ਤਾਂ ਕੂੜਾ ਲਿਆ ਕੇ ਸਾਰਾ ਨਗਰ ਕੌਂਸਲ ਦੇ ਅੰਦਰ ਸੱਟ ਲਿਆ ਇਹਨਾਂ ਨੇ। ਇਸ ਪਾਸੇ ਰਹਾਇਸ਼ੀ ਕੋਠੀ ਆ ਵੀ ਭਾਈ ਇੱਥੇ ਅਫਸਰ ਸਾਹਿਬਾਨ ਰਾਤ ਨੂੰ ਠਹਿਰ ਸਕਦੇ ਨੇ। ਇਸ ਤੋਂ ਅੱਗੇ ਸਾਡੇ ਤੋਂ ਜਾ ਨਹੀਂ ਹੋ ਰਿਹਾ। ਉਹ ਮਗਰ ਇਸ ਪਾਸੇ ਡਾਕਟਰ ਕਿਸ਼ਨ ਦਾ ਹਸਪੀਟਲ ਹੈ ਤੇ ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ।
ਲਓ ਜੀ, ਪਲਾਸਟਿਕ ਫ੍ਰੀ ਜ਼ੋਨ ਦਾ ਤੁਸੀਂ ਹਾਲ ਦੇਖੋ। ਆਹ ਇੱਕ ਕੁੱਤਾ ਜੀ, ਕੁੱਤਾ ਜੀ ਉੱਤੇ ਫਿਰਦੇ ਨੇ ਤੇ ਐਸ਼ ਕਰਦੇ ਨੇ ਵੀ ਹਾਂ, ਸਾਰਾ ਕੁਝ ਨਗਰ ਕੌਂਸਲ ਨੇ ਮੇਰਾ ਖਾਣ ਪੀਣ ਦਾ ਪ੍ਰਬੰਧ ਅੰਦਰ ਹੀ ਕਰਤਾ। ਜਿੰਨੇ ਕਰਮਚਾਰੀ ਕੰਮ ਕਰਦੇ ਨੇ, ਕਿਉਂਕਿ ਬੋਲ ਨਹੀਂ ਸਕਦੇ ਭਾਈ, ਨੌਕਰੀ ਹੈ, ਨੌਕਰੀ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ, ਪਰ ਜਦੋਂ ਕਿਤੇ ਮਿਲਦੇ ਨੇ, ਵੀਰੇ ਯਾਰ ਸਾਡਾ ਇੰਨਾ ਬੁਰਾ ਹਾਲ ਹੈ, ਸਾਡਾ ਇੰਨਾ ਜ਼ਿਆਦਾ ਬੁਰਾ ਹਾਲ ਹੈ। ਆਹ ਦੇਖੋ, ਅੱਜ ਤੱਕ ਤੁਸੀਂ ਦੇਖਿਆ ਹੋਣਾ ਵੀ ਨਗਰ ਕੌਂਸਲ ਨੇ ਕੂੜਾ ਸਿੱਟ ਕੇ ਆਪਦੀ ਦਫ਼ਤਰ ਆਪਦਾ ਸਾਰਾ ਹੀ ਭਰ ਲਿਆ। ਇੱਥੇ ਆ ਰਹਾਇਸ਼ ਬਣਾਈ ਹੋਈ ਆ ਭਾਈ, ਅਫਸਰ ਸਾਹਿਬਾਨ ਆ ਕੇ ਰਹਿ ਸਕਦੇ ਨੇ। ਹਲੋ, ਆ ਜਿੰਦਾ ਲਾਇਆ ਹੋਇਆ, ਉਹ ਪਰੇ ਪਾਰਕਿੰਗ ਨੂੰ ਸ਼ੈੱਡ ਹੈ, ਕਿਉਂਕਿ ਨਗਰ ਕੌਂਸਲ ਕੋਲੇ ਜਗ੍ਹਾ ਹਜੇ ਬਹੁਤ ਆ ਪਿੱਛੇ, ਹਨਾ। ਹੁਣ ਮੇਰੇ ਕੋਲੇ ਉੱਪਰ ਜਾਣ ਦਾ ਇੱਥੇ ਸਾਧਨ ਨਹੀਂ ਹੈ, ਮੈਂ ਨਹੀਂ ਤੁਹਾਨੂੰ ਉੱਤੇ ਚੜ੍ਹ ਕੇ ਸਾਰਾ ਦਿਖਾਉਂਦਾ, ਕਿਉਂਕਿ ਖੜ ਨਹੀਂ ਹੁੰਦਾ, ਸਮੈਲ ਬਹੁਤ ਮਾਰ ਰਹੀ ਹੈ। ਲਓ ਜੀ, ਇੱਕ ਕੁੱਤਾ ਜੀ ਆ ਗਏ। ਆਹ ਨਗਰ ਕੌਂਸਲ ਦੇ ਹਦੂਦ ਦੇ ਅੰਦਰ ਦਾ ਹਾਲ, ਜਿਹੜਾ ਮੈਂ ਖਜ਼ਾਨਾ ਕਹਿ ਰਿਹਾ ਸੀ, ਮੈਂ ਇਸ ਖਜ਼ਾਨੇ ਦੀ ਗੱਲ ਕਰ ਰਿਹਾ ਸੀ। ਆ ਸੌ ਮੀਟਰ ਵੀ ਨਹੀਂ, ਪੰਜਾਹ ਮੀਟਰ ਦੀ ਦੂਰੀ ਤੇ ਇੱਥੋਂ ਈਓ ਸਾਹਿਬ ਦਾ ਦਫ਼ਤਰ ਹੈ, ਤੇ ਉਹ ਕਹਿੰਦੇ ਭਾਈ ਇਹ ਪਲਾਸਟਿਕ ਫ੍ਰੀ ਜ਼ੋਨ ਹੈ, ਤੇ ਆਹ ਪਲਾਸਟਿਕ ਫ੍ਰੀ ਜ਼ੋਨ ਦਾ ਹਾਲ ਦੇਖ ਲਓ ਤੁਸੀਂ। ਹੁਣ ਮੈਨੂੰ ਦੱਸੋ ਐਨਜੀਟੀ ਕੀ ਕੀ ਕਰੇ ਯਾਰ? ਨਗਰ ਕੌਂਸਲ ਨੇ ਕੰਮ ਕੋਈ ਤੁਸੀਂ ਨਹੀਂ ਕਰਨਾ, ਸਰਕਾਰਾਂ ਉਹ ਸੁੱਤੀਆਂ ਪਈਆਂ ਨੇ, ਹਨਾ, ਤੇ ਸਾਨੂੰ ਇੱਥੇ ਖੜ ਨਹੀਂ ਹੋ ਰਿਹਾ, ਤੇ ਆ ਜਿਹੜੇ ਨਾਲ ਦੇ ਘਰਾਂ ਵਾਲੇ ਆ ਕਿਵੇਂ ਰਹਿੰਦੇ ਹੋਣਗੇ ਵਿਚਾਰੇ ਯਾਰ? ਤੁਸੀਂ ਆਈਡੀਆ ਲਾ ਲਓ, ਆਹ ਲਿਖੇ ਤੋਂ ਪੰਜਾਹ ਮੀਟਰ ਦੀ ਦੂਰੀ ਤੇ ਆ ਹਾਲ ਆ ਭਾਈ। ਲਓ ਜੀ, ਆ ਦੇਖੋ, ਨਗਰ ਕੌਂਸਲ ਦੀ ਹਦੂਦ ਦੇ ਅੰਦਰ ਕੂੜੇ ਦੇ ਅੰਬਾਰ ਲੱਗ ਚੁੱਕੇ ਨੇ, ਤੇ ਆਹ ਬੰਦੇ, ਆਹ ਜਿਹੜੇ ਲੋਕ ਨੇ, ਇਹ ਵਿਚਾਰੇ ਹੱਦੋਂ ਵੱਧ ਔਖੇ ਨੇ, ਜਿਹੜੇ ਆ ਰਹਾਇਸ਼ ਵਾਲੇ ਜਿਹੜੇ ਇੱਥੇ ਰਹਿੰਦੇ ਨੇ। ਤੇ ਇੱਧਰ ਤੁਸੀਂ ਦੇਖ ਹੀ ਸਕਦੇ ਹੋ, ਕਬਾੜ ਕਰਕੇ ਰੇਹੜੀਆਂ, ਹੋਰ ਲੱਲੇ ਭੱਬੇ ਸਮਾਨ ਸਾਰਾ ਕੁਝ ਜਿਹੜਾ ਨਗਰ ਕੌਂਸਲ ਦੇ ਵਿੱਚ ਸਿੱਟਿਆ ਪਿਆ। ਸੋ ਬਹੁਤ ਖੂਬਸੂਰਤ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਸੀ। ਨਗਰ ਕੌਂਸਲ ਕੀ ਕਰਦੀ ਆ? ਕਿਉਂਕਿ ਜਿੱਦਣ ਹਵਾ ਇਸ ਪਾਸੇ ਨੂੰ ਹੁੰਦੀ ਆ, ਉਦੋਂ ਤਾਂ ਜਿਹੜੇ ਅਫਸਰ ਸਾਹਿਬਾਨ ਨੇ ਔਖੇ ਹੁੰਦੇ ਨੇ। ਨਹੀਂ, ਆ ਜਿਹੜਾ ਵੱਡਾ ਬਾਰ ਹੈ, ਹਨਾ, ਕਾਲੇ ਰੰਗ ਦਾ, ਇਹ ਲਾ ਦਿੱਤਾ ਜਾਂਦਾ ਤੇ ਪਿੱਛੋਂ ਪਿੱਛੋਂ ਆ ਕੇ ਐਸਡੀਐਮ ਸਾਹਿਬ, ਏਡੀਸੀ ਸਾਹਿਬ ਜਾਂ ਹੋਰ ਅਫਸਰ ਸਾਹਿਬਾਨ ਮੁੜ ਜਾਂਦੇ ਨੇ। ਉਹ ਕਹਿੰਦੇ ਨੇ ਵੀ ਠੀਕ ਆ, ਨਗਰ ਕੌਂਸਲ 'ਚ ਪੂਰੀ ਸਫਾਈ ਹੈ, ਪਰ ਆਹ ਜਿਹੜਾ ਦਫ਼ਤਰ ਦੇ ਅੰਦਰ ਇਹਨਾਂ ਨੇ ਕੂੜੇ ਦੇ ਅੰਬਾਰ ਲਾ ਚੁੱਕੇ ਨੇ, ਜਿਹੜੇ ਇਸ ਦੀ ਬੈਕ ਸਾਈਡ, ਕਿਉਂਕਿ ਸਾਰਾ ਸ਼ਹਿਰ ਹੈ, ਰਿਹਾਇਸ਼ੀ ਇਲਾਕਾ ਹੈ, ਇਸ ਤੋਂ ਇਲਾਵਾ ਪਿੱਛੇ ਮੰਡੀ ਆ ਜਾਂਦੀ ਆ, ਤੇ ਇਹ ਲੋਕ ਭਾਈ ਹੱਦੋਂ ਵੱਧ ਔਖੇ ਨੇ, ਤੇ ਉਹ ਕਹਿੰਦੇ ਨੇ ਬਾਈ ਸਾਡੀ ਗੱਲ ਜ਼ਰੂਰ ਕਰਿਓ। ਉੱਥੇ ਜਿਹੜਾ ਪੰਜਾਬ ਸਰਕਾਰ ਦੁਆਰਾ ਬਣਾਇਆ ਗਿਆ ਸਾਹਮਣੇ ਵੱਡਾ ਸੇਵਾ ਕੇਂਦਰ ਹੈ। ਸੋ ਜਿਹੜੇ ਲੋਕ ਇੱਥੇ ਆਉਂਦੇ ਨੇ, ਉਹ ਕਹਿੰਦੇ ਬਾਈ ਬਹੁਤ ਬੁਰਾ ਹਾਲ ਹੁੰਦਾ ਹੈ, ਬਾਈ ਕੀ ਕਰੀਏ, ਇਹ ਸੇਵਾ ਕੇਂਦਰ ਹੈ। ਆ ਜਿਹੜੀਆਂ ਇਹਨਾਂ ਦੀਆਂ ਗੱਡੀਆਂ ਹੋਰ ਖੜੀਆਂ ਨੇ, ਹਨਾ, ਰੋਡ ਸਵੀਪਰ ਮਸ਼ੀਨ ਜਿਹੜੀ ਅੱਜ ਤੱਕ ਚੱਲੀ ਨਹੀਂ, ਹੋਰ ਬੜਾ ਕੁਝ। ਸੋ ਇਹ ਨਗਰ ਕੌਂਸਲ ਦੇ ਵਿੱਚ ਜਿਹੜਾ ਸਾਡੀ ਦੇ ਵਿੱਚ ਉਹ ਇਹ ਦਿਨ ਦਿਹਾੜੇ ਹੋ ਰਿਹਾ। ਲੋਕ ਜਿਹੜੇ ਭਾਈ ਹੱਦੋਂ ਵੱਧ ਔਖੇ ਨੇ, ਤੇ ਅੱਜ ਤਾਂ ਹੱਦ ਹੀ ਹੋ ਗਈ ਜਿਹੜਾ ਇਹ ਤਸਵੀਰਾਂ ਮੈਂ ਤੁਹਾਨੂੰ ਦਿਖਾਤੀਆਂ। ਨਗਰ ਕੌਂਸਲ ਨੇ ਸਾਰੇ ਸ਼ਹਿਰ ਦਾ ਕੂੜਾ ਕਰਕਟ ਚੱਕ ਕੇ ਆਪਦੇ ਮਗਰ ਭੰਡਾਰ ਪੂਰਾ ਅੰਬਾਰ ਲਾ ਲਿਆ ਵੀ ਤਾਂ ਜੋ ਇਹ ਖਜ਼ਾਨਾ, ਅਸੀਂ ਇਸ ਖਜ਼ਾਨੇ ਦੇ ਲਈ ਕੋਈ ਪੈਸਾ ਨਾ ਖਰਚ ਕੇ ਜ਼ਮੀਨ ਨਾ ਖਰੀਦ ਲਈਏ, ਇਹ ਚਾਹੁੰਦੇ ਨੇ, ਕਿਉਂਕਿ ਬਹੁਤ ਪੈਸਾ ਜਿਹੜਾ ਨਗਰ ਕੌਂਸਲ ਕੋਲੇ ਪਿਆ ਦੱਸਿਆ ਜਾ ਰਿਹਾ।
ਤੇ ਮੈਂ ਅਮਾਉਂਟ ਤੇ ਨਹੀਂ ਜਾ ਰਿਹਾ, ਪਰ ਤੀਹ ਕਰੋੜ ਪਲੱਸ ਅਮਾਉਂਟ ਜਿਹੜੀ ਨਗਰ ਕੌਂਸਲ ਜਗਰਾਉਂ ਕੋਲੇ ਪੈਸੇ ਪਏ ਦੱਸੇ ਜਾ ਰਹੇ ਨੇ। ਸੋ ਭਾਈ ਸਰਕਾਰ ਜੀ, ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਤੇ ਸੰਬੰਧਿਤ ਮੰਤਰੀ ਸਾਹਿਬ, ਕੀ ਗੱਲ ਭਾਈ ਇਹਨਾਂ ਨੂੰ ਤੁਸੀਂ ਕਹਿੰਦੇ ਨਹੀਂ ਭਾਈ ਖਰੀਦ ਲਓ ਜ਼ਮੀਨ, ਖਰੀਦ ਕੇ ਕਿਤੇ ਕੂੜੇ ਕਰਕਟ ਦਾ ਹੱਲ ਕਰ ਦਿਓ। ਸਾਰੇ ਸ਼ਹਿਰ 'ਚ ਬਹੁਤ ਬੁਰਾ ਹਾਲ ਹੈ, ਧਰਨੇ ਲਾ ਲਾ ਲੋਕਾਂ ਨੂੰ ਕੂੜਾ ਚੁਕਾਉਣਾ ਪੈਂਦਾ। ਤੇ ਹੁਣ ਵਿਚਾਰੇ ਨਗਰ ਕੌਂਸਲ ਵਾਲੇ ਜਿਹੜੇ ਕਰਮਚਾਰੀ ਨੇ ਉਹ ਕੀ ਕਰਨ? ਜਿੰਨੇ ਸਫਾਈ ਕਰਮਚਾਰੀ ਆ ਵਿਚਾਰੇ ਉਹ ਇੱਥੇ ਲਿਆਉਂਦੇ ਨੇ, ਅੰਦਰ ਛੱਡ ਦਿੱਤੇ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਵਿਚਾਰਿਆਂ ਨੂੰ ਹਦਾਇਤਾਂ ਦਿੱਤੀਆਂ ਭਾਈ ਤੁਸੀਂ ਇੱਥੇ ਲਿਆਓ, ਹਨਾ, ਸ਼ਹਿਰ 'ਚ ਸਫਾਈ ਤਾਂ ਕਰਨੀ ਹੈ, ਨਹੀਂ ਲੋਕ ਔਖੇ ਨੇ। ਸੋ ਲਿਆ ਕੇ ਇਹਨਾਂ ਨੇ ਜਿਹੜਾ ਅੰਦਰਲਾ ਅਮਲਾ ਹੈ ਉਹ ਬੇਹੱਦ ਦੁਖੀ ਹੈ। ਆਹ ਬਿਲਕੁਲ ਈਓ ਸਾਹਿਬ ਨੇ ਐਡਾ ਤੁਹਾਨੂੰ ਮੈਂ ਪਹਿਲਾਂ ਦੱਸਤਾ, ਲਿਖ ਕੇ ਲਾਇਆ ਵੀ ਭਾਈ ਪਲਾਸਟਿਕ ਫਰੀ ਹੈ, ਤੇ ਪਲਾਸਟਿਕ ਦਾ ਧੱਕੇ ਖਾਂਦਾ ਫਿਰਦਾ। ਹੁਣ ਦੱਸੋ ਇਹਨਾਂ ਤੇ ਕੀ ਕਾਰਵਾਈ ਤੁਸੀਂ ਕਰੋ? ਉਮੀਦ ਕਰਦੇ ਹਾਂ ਕਿ ਜਲਦੀ ਪੰਜਾਬ ਸਰਕਾਰ ਇਸ ਮਸਲੇ ਦਾ ਹੱਲ ਕਰੂਗੀ। ਧੰਨਵਾਦ, ਸਤਿ ਸ਼੍ਰੀ ਅਕਾਲ।